ਸਿਰਫ ਪੰਜਾਹ ਰੁਪਏ ਤੋਂ ਵੀ ਘੱਟ ਖਰਚੇ ਦੇ ਵਿੱਚ ਇਹ ਮਠਿਆਈ ਬਣ ਕੇ ਤਿਆਰ ਹੋਈ ਹੈ ਤੇ ਉਹ ਵੀ ਥਾਲੀ ਭਰ ਕੇ। ਇਹਨੂੰ ਬਣਾਉਣ ਦੇ ਲਈ ਨਾ ਤੁਹਾਨੂੰ ਦੁੱਧ ਦੀ ਜ਼ਰੂਰਤ ਹੈ, ਨਾ ਤੁਹਾਨੂੰ ਪਨੀਰ ਦੀ ਜਾਂ ਫਿਰ ਖੋਏ ਜਾਂ ਮਲਾਈ ਦੀ ਜ਼ਰੂਰਤ ਹੈ। ਬਹੁਤ ਹੀ ਘੱਟ ਖਰਚੇ 'ਚ ਅਤੇ ਬਹੁਤ ਹੀ ਘੱਟ ਸਮੇਂ 'ਚ ਬਿਲਕੁਲ ਆਸਾਨ ਤਰੀਕੇ ਨਾਲ ਤੁਸੀਂ ਹਲਵਾਈ ਵਰਗੀ ਇਹ ਬਰਫੀ ਹੈ ਜਿਹੜੀ ਬਣਾ ਕੇ ਤਿਆਰ ਕਰ ਲਓਗੇ। ਘਰ ਦੇ ਵਿੱਚ ਰੱਖੀਆਂ ਸਿਰਫ ਦੋ ਤੋਂ ਤਿੰਨ ਚੀਜ਼ਾਂ ਦੇ ਨਾਲ ਇਹ ਇੰਨੀ ਜ਼ਿਆਦਾ ਨਰਮ, ਦੇਖੋ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਬਰਫੀ ਬਣ ਕੇ ਤਿਆਰ ਹੋਊਗੀ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਚਲੋ ਜੀ ਆਪਾਂ ਸਿੱਖ ਲੈਂਦੇ ਹਾਂ। ਯਕੀਨ ਮੰਨਿਓ, ਇਸ ਬਰਫੀ ਨੂੰ ਬਣਾਉਣ ਦੇ ਲਈ ਘਿਓ ਇੰਨਾ ਜ਼ਿਆਦਾ ਘੱਟ ਲੱਗੂਗਾ ਨਾ ਵੀ ਤੁਸੀਂ ਇਹ ਬਰਫੀ ਬਿਲਕੁਲ ਬਜਟ ਦੇ ਵਿੱਚ ਬਣਾ ਲਓਗੇ। ਦੇਖੋ, ਇਹ ਛੋਟੀ ਕੜਛੀ ਹੈ ਤੇ ਪੂਰੀ ਭਰ ਕੇ ਵੀ ਮੈਂ ਕੜਛੀ ਐਡ ਨਹੀਂ ਕੀਤੀ ਕੜਾਹੀ 'ਚ। ਹੁਣ ਇਹਦੇ ਵਿੱਚ ਦੋ ਕੌਲੀਆਂ ਆਪਾਂ ਪਾਵਾਂਗੇ ਮੈਦੇ ਦੀਆਂ। ਦੇਖੋ, ਬਿਲਕੁਲ ਆਪਾਂ ਹਲਵਾਈ ਸਟਾਈਲ ਜਿਹੜੀ ਆਪਾਂ ਮਠਿਆਈ ਦੀ ਦੁਕਾਨ ਤੋਂ ਬਰਫੀ ਲੈ ਕੇ ਆਉਣਾ ਨਾ, ਵਾਈਟ ਬਰਫੀ ਆਪਾਂ ਬਣਾ ਰਹੇ ਹਾਂ। ਦੁਕਾਨ ਤੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਇਹ ਕਿਸ ਚੀਜ਼ ਦੀ ਬਣਾਈ ਗਈ ਹੈ, ਸ਼ੁੱਧ ਹੈਗੀ ਹੈ ਕਿ ਨਹੀਂ ਹੈਗੀ। ਪਰ ਆਪਾਂ ਘਰ ਦੇ ਵਿੱਚ ਹੈ ਜਿਹੜਾ ਬਹੁਤ ਹੀ ਘੱਟ ਮੈਦੇ ਦੇ ਨਾਲ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇਹ ਬਰਫੀ ਬਣਾ ਕੇ ਤਿਆਰ ਕਰ ਲਾਂਗੇ ਤੇ ਬਜਟ ਦੇ ਵਿੱਚ ਵੀ ਬਣ ਜੂਗੀ, ਕਿਉਂਕਿ ਜਿਹੜਾ ਇਹ ਮੈਦਾ ਨਾ, ਇਹਨੂੰ ਆਪਾਂ ਜ਼ਿਆਦਾ ਰੋਸਟ ਨਹੀਂ ਕਰਨਾ, ਇਹਦਾ ਕਲਰ ਨਹੀਂ ਚੇਂਜ ਕਰਨਾ, ਆਪਾਂ ਵਾਈਟ ਬਰਫੀ ਬਣਾ ਕੇ ਤਿਆਰ ਕਰਨੀ। ਇਸ ਕਰਕੇ ਸਲੋ ਫਲੇਮ ਤੇ ਆਪਾਂ ਮੈਦੇ ਨੂੰ ਦਸ ਤੋਂ ਬਾਰਾਂ ਮਿੰਟ ਹੀ ਭੁੰਨਾਂਗੇ। ਬਸ ਇਹਦਾ ਕਲਰ ਨਹੀਂ ਚੇਂਜ ਹੋਣਾ ਚਾਹੀਦਾ। ਇਹਦੇ ਵਿੱਚੋਂ ਜਿਹੜੀ ਕੱਚੇਪਣ ਦੀ ਖੁਸ਼ਬੂ ਆ ਰਹੀ ਹੈ ਨਾ ਮੈਦੇ ਦੀ, ਬਸ ਉਹ ਖਤਮ ਹੋਣੀ ਚਾਹੀਦੀ। ਤੇ ਮੈਦਾ ਦੇਖੋ ਭੁੱਜ ਗਿਆ, ਵਧੀਆ, ਇਹਦਾ ਟੈਕਸਚਰ ਵੀ ਚੇਂਜ ਹੋ ਗਿਆ। ਹੁਣ ਇਹਨੂੰ ਬਿਲਕੁਲ ਵੀ ਖੋਏ ਵਰਗਾ ਆਪਾਂ ਟੇਸਟ ਦੇ ਸਕੀਏ, ਕਿਉਂਕਿ ਖੋਆ ਪਨੀਰ ਤਾਂ ਆਪਾਂ ਇਹਦੇ ਵਿੱਚ ਕੋਈ ਚੀਜ਼ ਨਹੀਂ ਪਾ ਰਹੇ, ਤਾਂ ਆਪਾਂ ਪਾਵਾਂਗੇ ਇਹਦੇ ਵਿੱਚ ਮਿਲਕ ਪਾਊਡਰ ਦੇ ਦੋ ਪੈਕੇਟ। ਆਸਾਨੀ ਨਾਲ ਮਾਰਕੀਟ ਚੋਂ ਦਸ ਦਸ ਰੁਪਏ ਦੇ ਪੈਕੇਟ ਹੈ ਜਿਹੜੇ ਮਿਲ ਜਾਂਦੇ ਆ। ਇਹਦੇ ਨਾਲ ਜਿਹੜਾ ਟੇਸਟ ਬਰਫੀ ਦਾ ਇੰਨਾ ਜ਼ਿਆਦਾ ਵਧੀਆ ਆਊਗਾ ਨਾ ਵੀ ਇਹਨੂੰ ਕੋਈ ਖਾ ਕੇ ਦੱਸ ਹੀ ਨਹੀਂ ਸਕਦਾ ਵੀ ਇਹ ਆਪਾਂ ਮੈਦੇ ਤੋਂ ਬਣਾਈ ਹੈ ਜਾਂ ਫਿਰ ਖੋਏ ਦੀ ਬਰਫੀ ਹੈ। ਆਪਾਂ ਇਹਨੂੰ ਜਿਹੜਾ ਥੱਲੇ ਉਤਾਰ ਕੇ ਠੰਡਾ ਹੋਣ ਵਾਸਤੇ ਰੱਖ ਦਿੰਨੇ ਆ ਮੈਦੇ ਨੂੰ ਇੱਕ ਸਾਈਡ ਤੇ। ਤੇ ਹੁਣ ਇਹਦੇ ਵਿੱਚ ਆਪਾਂ ਦੋ ਕੌਲੀਆਂ ਮੈਦੇ ਦੀਆਂ ਪਾਈਆਂ ਸੀ ਤੇ ਮੈਂ ਦੋ ਕੌਲੀਆਂ ਹੀ ਖੰਡ ਦੀਆਂ ਵਰਤੂੰਗੀ। ਤੇ ਤੁਸੀਂ ਚਾਹੋ ਤਾਂ ਢਾਈ ਕੌਲੀਆਂ ਖੰਡ ਵੀ ਪਾ ਸਕਦੇ ਜੇ ਮਿੱਠਾ ਜ਼ਿਆਦਾ ਪਸੰਦ ਹੈ, ਪਰ ਦੋ ਕੌਲੀਆਂ ਕਾਫੀ ਹੈ, ਦੋ ਕੌਲੀਆਂ ਮੈਦੇ ਦੇ ਵਿੱਚ। ਤੇ ਇਹਦੇ ਵਿੱਚ ਇੱਕ ਕੌਲੀ ਪਾਣੀ ਦੀ ਪਾਵਾਂਗੇ। ਗੈਸ ਨੂੰ ਆਪਾਂ ਕਰ ਦਿਆਂਗੇ ਜੀ ਔਨ। ਖੰਡ ਚੰਗੇ ਤਰੀਕੇ ਨਾਲ ਮਿਕਸ ਹੋ ਗਈ ਆ। ਹੁਣ ਤੁਸੀਂ ਇੱਥੇ ਚਾਹੋ ਤਾਂ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਐਡ ਕਰ ਸਕਦੇ ਹੋ। ਦੇਖੋ, ਹਲਕੀ ਜਿਹੀ ਤਾਰ ਬਣ ਰਹੀ ਹੈ ਤੇ ਹਲਕੀ ਜਿਹੀ ਟੁੱਟ ਰਹੀ ਹੈ, ਪ੍ਰੋਪਰ ਪੂਰੀ ਤਾਰ ਨਹੀਂ ਬਣ ਰਹੀ ਜਿਵੇਂ ਆਪਾਂ ਬੇਸਨ ਦੀ ਬਰਫੀ 'ਚ ਬਣਾਉਣੇ ਹੁੰਨੇ ਆ। ਹੁਣ ਜਿਹੜਾ ਮਿਕਸ ਤਿਆਰ ਕਰਕੇ ਰੱਖਿਆ ਸੀ ਨਾ ਮੈਦੇ ਦਾ ਤੇ ਮਿਲਕ ਪਾਊਡਰ ਦਾ, ਇਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਗੈਸ ਇੱਥੇ ਆਉਣਾ ਹੈ ਜੀ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਲਗਾਤਾਰ ਖੁਰਚਣੀ ਨੂੰ ਚਲਾਉਂਦੇ ਹੋਏ ਆਪਾਂ ਇਹਨੂੰ ਮਿਕਸ ਕਰਾਂਗੇ, ਬਸ ਵੀ ਇਹਦੇ ਵਿੱਚ ਗੰਢਾਂ ਨਾ ਬਣਨ ਜ਼ਿਆਦਾ। ਮਿਕਸਚਰ ਸੀਗਾ ਇਹ ਆਪਾਂ ਇਸ ਥਾਲ ਦੇ ਵਿੱਚ ਐਡ ਕਰਤਾ, ਚੰਗੇ ਤਰੀਕੇ ਨਾਲ ਸੈੱਟ ਕਰ ਦਿਆਂਗੇ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ। ਇੱਕ ਪੀਸ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ ਵੀ ਕਿੰਨੀ ਨਰਮ ਬਣੀ ਹੈ। ਦੇਖੋ, ਬਹੁਤ ਹੀ ਨਰਮ ਬਣ ਕੇ ਤਿਆਰ ਹੁੰਦੀ ਹੈ ਇਹ, ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਬਹੁਤ ਹੀ ਘੱਟ ਪੈਸਿਆਂ ਦੇ ਖਰਚੇ।
ਇਸ ਤਰ੍ਹਾਂ ਜੀ ਬਹੁਤ ਹੀ ਆਸਾਨ ਤਰੀਕੇ ਨਾਲ ਘੱਟ ਤੋਂ ਘੱਟ ਸਮਾਨ ਦੇ ਨਾਲ ਤੇ ਘੱਟ ਤੋਂ ਘੱਟ ਖਰਚੇ ਦੇ ਨਾਲ ਆਪਾਂ ਇਹ ਬਰਫੀ ਹੈ ਜਿਹੜੀ ਘਰ ਦੇ ਵਿੱਚ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰ ਲਈ ਹੈ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ ਜੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।